ਮੈਂ ਨਾ ਕਈ ਦਿਨ ਹੋ ਗਏ ਨਾ ਇੱਕ ਵੀਡੀਓ ਦੇਖੀ ਜਾਵਾਂ, ਕਿਸੇ ਕਲਾਕਾਰ ਦੇ ਸ਼ੋਅ 'ਚ ਕਿਸੇ ਨੇ ਕਹਿਤਾ ਵੀ ਬਾਈ ਡਾਲਰਾਂ ਵਾਲਾ ਗਾਣਾ ਲਾ ਦੇ। ਉਹ ਕਹਿੰਦਾ ਬਾਈ ਅਸੀਂ ਤਾਂ ਡਾਲਰਾਂ ਵਾਂਗੂ ਸਾਡਾ ਨਾ ਸਾਡਾ ਤਾਂ ਚੱਲਦਾ, ਅਸੀਂ ਤਾਂ ਤਾਂ ਕਹਿੰਦੇ ਆ। ਭਾਵੇਂ ਇੰਡੀਆ ਪੁੱਛ ਲਈ ਚਾਹੇ ਜਾ ਕੇ ਕੈਨੇਡਾ ਪੁੱਛ ਲਈ। ਸੋਹਣਿਆ ਹੋ ਮੁੰਡਾ ਸਿੱਧੂ ਸਰਦਾਰਾਂ ਦਾ। ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦੀ ਇੰਨੀ ਕਿਰਪਾ ਹੈ, ਸਾਰੇ ਥਾਂ ਤੇ ਐਂ ਚੱਲਦਾ ਜਿੱਥੇ ਮਰਜ਼ੀ ਲੈ ਦੀ ਹੈ, ਠੀਕ ਹੈ ਨਾ ਜੀ? ਤੁਸੀਂ ਸਾਰੇ ਭਰਾ ਗਵਾਹੀ ਭਰਦੇ ਹੋ, ਆ ਯਾਰ ਗਵਾਹੀ ਭਰਦੇ ਨੇ, ਮੇਰੇ ਮਾਪੇ ਜਿਹੜੇ ਖੜੇ ਆ ਉਹ ਗਵਾਹੀ ਭਰਦੇ ਨੇ। ਇਹ ਨਹੀਂ ਹੁੰਦਾ ਵੀ ਸਾਰੀ ਜ਼ਿੰਦਗੀ ਸਿੱਧੂ ਮੂਸੇਵਾਲਾ ਸਿੱਧੂ ਮੂਸੇਵਾਲਾ ਹੁੰਦੀ ਰਹਿਣੀ ਹੈ, ਕਦੇ ਨਾ ਕਦੇ ਤਾਂ ਜਾਣੀ ਹੈ, ਪਰ ਜਿੱਦਣ ਹੈਗੀ ਆ ਨਾ ਠੋਕ ਕੇ ਹੈ। ਉਹ ਕਹਿੰਦੇ ਆ ਨਾ, ਕਹਿੰਦਾ ਜਿੰਨਾ ਚਿਰ ਸਾਡਾ ਟਾਈਮ ਨਹੀਂ ਹੋਤਾ ਚਾਹੇ ਹਾਥੀ ਲੰਘ ਜੇ, ਜਦੋਂ ਸਾਡਾ ਟਾਈਮ ਆ ਗਿਆ ਪੁੱਤ ਪੱਤਾ ਨਹੀਂ ਹਿੱਲਣ ਦਿੰਦੇ। ਉਹ ਗੱਲ ਹੈ, ਆਪਣਾ ਤਾਂ ਕੰਮ ਹੀ ਹੈ, ਆਪਣਾ ਕਲਾ ਕਲਾਕਾਰੀ ਨਾਲ ਬੜਾ ਮਕਸਦ ਨਹੀਂ, ਆਪਾਂ ਤਾਂ ਘੇਰ ਘੇਰੀ ਦੇਖਣਾ ਵੀ ਆਜੋ ਜਿਹਨੇ ਹੋਣਾ। ਖੁੱਲਾ ਸੱਦਾ। ਸੇਮ ਬੀਫ ਦਾ ਇੱਕ ਸਾਲ ਪਹਿਲਾਂ ਪੋਸਟਰ ਪਾਇਆ ਸੀ, ਇੱਕ ਸਾਲ ਬਾਅਦ ਗਾਣਾ ਆਇਆ ਤੇ ਦਿਨ ਦਾ ਇੱਕ ਮਿਲੀਅਨ ਵਿਊ ਵੱਧਦਾ ਡੇਲੀ ਆਰਗੈਨਿਕ। ਬੰਬੇ ਵਾਲੇ ਆਏ, ਕਹਿੰਦੇ ਬਾਈ ਇਹ ਕਿਹੜੇ ਹਿਸਾਬ ਨਾਲ ਚੱਲਦਾ? ਮੈਂ ਕਿਹਾ ਸਾਡੇ ਸਾਰੀਆਂ ਹੀ ਚੱਲੇ ਨੇ, ਉੱਚੀਆਂ ਗੱਲਾਂ ਤੋਂ ਲੈ ਕੇ ਈਸਾ ਜੱਟ ਤੋਂ ਲੈ ਕੇ ਸਾਰੇ ਲੀਕ ਲੀਕ ਹੋ ਹੋ ਚੱਲੇ ਨੇ, ਸਾਨੂੰ ਨਹੀਂ ਕੋਈ ਪਰਵਾਹ। ਉਹ ਛੱਡੋ ਲਿਫਾਫੇ, ਇੱਕ ਅੱਧੀ ਵਾਰੀ ਫੂਕ ਤੇ ਹੁਣ ਸਾਰੀ ਵਾਰੀ ਨਹੀਂ ਫੂਕਣੇ। ਹਰੇਕ ਤੇ ਬਾਈ ਟਾਈਮ ਹੁੰਦਾ ਕੋਈ, ਆਪਾਂ ਸਿਆਣਪ ਚ ਆ ਗਏ ਹੁਣ ਥੋੜੇ ਟਾਈਮ ਦੇ, ਠੀਕ ਹੈ ਨਾ? ਜਿਹੜਾ ਪਿਆਰ ਕਰਦਾ ਉਹਨੂੰ ਪਿਆਰ ਕਰੋ, ਜਿਹੜਾ ਨਹੀਂ ਕਰਦਾ ਫਿਰ ਢਾਲੋ, ਆਹੀ ਸਕੀਮ ਆ ਬਣੀ ਸਾਰਿਆਂ, ਠੀਕ ਹੈ ਨਾ? ਤੇ ਇਸ ਵੇਲੇ ਆਪਾਂ ਨੂੰ ਸਾਰੇ ਪਿਆਰ ਕਰਦੇ ਆ, ਤੁਹਾਡੇ ਪਿਆਰ ਦੇ ਥੋੜੇ, ਠੀਕ ਹੈ ਨਾ ਜੀ? ਆਪਣਾ ਕਿਸੇ ਨਾਲ ਕੋਈ ਕਲੇਸ਼ ਨਹੀਂ ਹੈਗਾ, ਠੀਕ ਹੈ? ਅੱਜ ਕੱਲ੍ਹ ਲੋਕਾਂ ਕੋਲੇ ਸਾਈਕਲ ਵਾਲਾ ਸਟੈਂਡ ਹਰੇਕ ਦੇ ਮਗਰੀ ਜਾ ਕੇ ਲਾ ਦਿੰਦੇ ਵੀ ਭਰਾ ਤੇਰੇ ਨਾਲ ਆ। ਭਾਵੇਂ ਖਾੜੇ ਘੱਟ ਲੱਗਦੇ ਆ, ਘੱਟ ਲਾਉਨੇ ਆ, ਪਰ ਜਦੋਂ ਲਾਉਨੇ ਆ ਟਿਕਾ ਕੇ ਲਾਉਨੇ ਆ, ਜਿੱਥੇ ਜੀ ਕਰਦਾ ਉੱਥੇ ਲਾਉਨੇ ਆ। ਇਹ ਨੀ ਵੀ ਐ ਕਰਕੇ ਕੋਈ ਵੀ ਆਊਗਾ ਵੀ ਆਜਾ ਸਿੱਧੂ ਆਜਾ ਸਿੱਧੂ, ਉਹ ਕੰਮ ਨਹੀਂ ਹੈਗਾ।
ਭਾਨਾ ਵੀਰ ਤੁਹਾਡੇ ਸਾਹਮਣੇ ਖੜਾ ਹੈ। ਮੈਂ ਇਹਨੂੰ ਆਖਿਆ ਸੀਗਾ, ਮੈਂ ਕਿਹਾ ਬਾਈ ਆਪਣੇ ਉੱਡ ਜਾਣ ਉੱਡ ਜਾਣ, ਜੱਟ ਨਹੀਂ ਉੱਡਦਾ, ਜੱਟ ਆਊਗਾ। ਬੜੇ ਬੰਦੇ ਜ਼ਮਾਨਾ ਕਰਕੇ ਉੱਡ ਜਾਂਦੇ ਆ, ਪਰ ਇੱਥੇ ਨਹੀਂ ਉੱਡਦੇ ਅਸੀਂ, ਠੀਕ ਹੈ ਨਾ ਜੀ? ਨਾ ਸਾਡੇ 'ਚ ਪੈਸਾ ਬੋਲਦਾ, ਨਾ ਸਾਡੇ 'ਚ ਦਾਰੂ ਬੋਲਦੀ ਹੈ, ਨਾ ਸਾਡੇ 'ਚ ਫੁਕਰੀ ਬੋਲਦੀ ਹੈ, ਸਾਡੇ 'ਚ ਹੱਕ ਸੱਚ ਦਾ ਮੁੜਕਾ ਬੋਲਦਾ। ਉਹੀ ਕਬੀਲਦਾਰੀ ਹੈ, ਦਸ ਕਿੱਲਿਆਂ ਵਾਲਾ ਘਰ ਹੈ, ਚਾਰ ਕਮਰੇ ਵਾਲਾ ਘਰ ਹੈ, ਹੁਣ ਹਵੇਲੀ ਪਾਉਣ ਲੱਗਿਆ ਮੈਂ ਨਵੀਂ। ਮੈਨੂੰ ਪਰਸੋਂ ਚੌਥੇ ਬਾਪੂ ਪੁੱਛਦਾ, ਕਹਿੰਦਾ ਲੱਕੜ ਲਵਾ ਲਈਏ। ਮੈਂ ਕਿਹਾ ਹੁਣ ਭਲਾ ਨਹੀਂ ਕੁਛ ਮਰਜ਼ੀ ਲਵਾਈ ਚੱਲ, ਮੈਥੋਂ ਨਾ ਪੁੱਛ। ਆਪਾਂ ਪੈਸੇ ਦੇਣ ਵਾਲੇ ਆ, ਕਮਾਉਣ ਵਾਲੇ ਆ, ਜੋ ਜੀ ਕਰਦਾ ਕਰੀ ਚਲੋ, ਚਾਹੇ ਪਿੱਤਲ ਦੇ ਗੇਟ ਲਵਾ ਲਓ ਸਾਡੇ ਬੰਨਿਓ, ਠੀਕ ਹੈ ਨਾ ਜੀ? ਨਜ਼ਾਰਾ ਬਹੁਤ ਆਉਂਦਾ, ਸਹੁੰ ਲੱਗੇ। ਮੇਰੀ ਖੁਸ਼ੀ ਤੁਸੀਂ ਫੇਰ ਸਮਝ ਸਕਦੇ ਹੋ ਜਿੱਦਾਂ ਕਾਮਯਾਬ ਹੋਏ ਨਾ ਆਪਣੇ ਮੁੜਕੇ ਨਾਲ, ਸਾਲਾ ਸਵਾਦ ਹੀ ਬਹੁਤ ਆਉਂਦਾ। ਮਿਡਲ ਕਲਾਸ ਵਾਲੇ ਕਿਹੜੇ ਕਿਹੜੇ ਨੇ, ਹੱਥ ਖੜੇ ਕਰ ਦਿਓ ਇੱਕ ਵਾਰ। ਹਾਏ ਓ ਰੱਬਾ, ਤਾਂ ਮੇਰਾ ਸਾਰਾ ਟੱਬਰ ਹੀ ਤੁਰਿਆ ਫਿਰਦਾ ਹੈ। ਇੱਕ ਵਾਰੀ ਬਾਪੂ ਦੇ ਨਾਂ ਦੇ ਤਾੜੀ ਮਾਰ ਦਿਓ ਆਪਦੇ ਨਾਮ ਦੇ। ਆਪਣੇ ਵਾਲਾ ਬਾਪੂ ਵੀ ਆਇਆ ਹੋਇਆ, ਉਹਨੂੰ ਵੀ ਮਿਲਾਵਾਂਗੇ ਅੱਜ, ਠੀਕ ਹੈ ਨਾ? ਇੱਕ ਵਾਰੀ ਮੇਰੇ ਬਾਪੂ ਲਈ ਵੀ ਤਾੜੀ ਮਾਰ ਦਿਓ ਬਾਈ ਸਾਰਾ। ਐਨੀ ਸਿਹਤ ਨਹੀਂ ਠੀਕ ਹੁੰਦੀ, ਪਰ ਫਿਰ ਵੀ ਹਰੇਕ ਥਾਂ ਆਉਣਾ ਮੇਰੇ ਨਾਲ, ਕਿਉਂਕਿ ਸਾਰੀ ਦੁਨੀਆ ਘੁੰਮ ਫਿਰ ਕੇ ਦੇਖ ਲਈ, ਇਹੋ ਜਿਹਾ ਯਾਰ ਨਹੀਂ ਮਿਲਿਆ ਮੈਨੂੰ। ਜਦੋਂ ਸਾਰੇ ਆਸੇ-ਪਾਸੇ ਘੁੰਮ ਫਿਰ ਕੇ ਦੇਖ ਲੈਣਾ ਵੀ ਉਹ ਮੇਰਾ ਯਾਰ, ਉਹ ਮੇਰਾ ਯਾਰ, ਜਿੱਦਣ ਘਰੇ ਵੜੋਗੇ ਨਾ ਤੁਹਾਨੂੰ ਉਦਣ ਪਤਾ ਲੱਗੂ ਵੀ ਆਹ ਨੇ ਯਾਰ ਦੋਸਤ ਮੇਰੇ, ਜਿਨ੍ਹਾਂ ਨੇ ਰੋਟੀ ਖਵਾਈ, ਜਿਨ੍ਹਾਂ ਨੇ ਪਾਲ ਪੋਸ ਕੇ ਐਡੇ ਵੱਡੇ ਕੀਤਾ। ਯਾਰ ਦੋਸਤ ਮੇਰੇ ਵੀ ਹੈਗੇ ਨੇ, ਸਾਰਿਆਂ ਦੇ ਹੁੰਦੇ ਨੇ, ਪਰ ਮਾਪਿਆਂ ਤੋਂ ਵੱਡਾ ਦੋਸਤ ਕਦੇ ਨਹੀਂ ਕੋਈ ਮਿਲ ਸਕਦਾ, ਠੀਕ ਹੈ ਨਾ ਜੀ? ਸੋ ਜਿੰਨੀ ਇੱਜ਼ਤ ਹੋ ਸਕੇ ਓਨੀ ਕਰ ਲਓ। ਗੁਰਦੁਆਰੇ ਨੱਕ ਰਗੜਨ ਦੀ ਲੋੜ ਨਹੀਂ, ਮਸੀਤਾਂ ਦੇ ਨੱਕ ਰਗੜਨ ਦੀ ਲੋੜ ਨਹੀਂ, ਇੱਥੇ ਹੀ ਹੈ ਰੱਬ ਸਾਰਾ ਕੁਝ, ਠੀਕ ਹੈ ਨਾ ਜੀ? ਮੈਂ ਬੜਾ ਰੋਕਦਾ ਹੁੰਨਾ ਕਈ ਵਾਰੀ ਨਾ, ਮੈਂ ਘਰੋਂ ਕਾਰ ਲੈ ਕੇ ਆ ਜਾਂਦਾ ਹਨਾ, ਚੰਡੀ ਚੁੰਡੀਗੜ੍ਹ ਆਉਣਾ, ਡੈਡੀ ਮਗਰ ਬੱਸ ਤੇ ਆ ਜਾਂਦਾ, ਕਾਰ ਇੱਕ ਹੋਰ ਹੁੰਦੀ ਹੈ। ਮੈਂ ਕਿਹਾ ਡੈਡੀ ਕਾਰ ਤੇ ਆਇਆ ਕਰ, ਕਹਿੰਦਾ ਯਾਰ ਮੇਰਾ ਤਾਂ ਉਹੀ ਸਵਾਦ ਹੈ, ਮੈਂ ਤਾਂ ਉਸੇ ਤੇ ਆਇਆ ਕਰੂੰਗਾ, ਵਧੀਆ ਸੌਖਾ ਰਹਿਣਾ ਮੈਂ। ਇਹੋ ਜਿਹੇ ਮਾਪੇ ਇਹੋ ਜਿਹੇ ਕਰਦੇ ਆ, ਰੱਬ ਨੇ ਤਰੱਕੀ ਦਿੱਤੀ ਹੈ, ਤੁਹਾਡੀ ਕਿਰਪਾ ਨਾਲ ਹਾਜ਼ਮਾ ਵੀ ਦਿੱਤਾ ਵੀ ਹਾਜ਼ਮ ਕਰ ਰਿਹਾ ਮੈਂ ਹੌਲੀ ਹੌਲੀ, ਠੀਕ ਹੈ ਨਾ?